ਸੁਖਬੀਰ ਸਿੰਘ ਬਾਦਲ ਫਿਲਹਾਲ ਬੜੀ ਰਫ਼ਤਾਰ ਨਾਲ ਅੱਗੇ ਵਧਦੇ ਨਜ਼ਰ ਆ ਰਹੇ ਹੈ। ਇੱਕ ਵੀ ਦਿਨ ਉਹ ਬਕਾਇਆ ਨਹੀਂ ਛੱਡ ਰਹੇ, ਲਗਾਤਾਰ ਕਿਤੇ ਨਾ ਕਿਤੇ ਉਹ ਇਕੱਠ ਕਰ ਰਹੇ ਆ, ਕਿਤੇ ਨਾ ਕਿਤੇ ਮੀਟਿੰਗਸ ਕਰ ਰਹੇ ਆ। ਅੱਜ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਨਾਲ ਸੁਖਬੀਰ ਬਾਦਲ ਬੜੇ ਨਿੱਘੇ ਤਰੀਕੇ ਦੇ ਨਾਲ ਮਿਲਦੇ ਨਜ਼ਰ ਆ ਰਹੇ ਆ। ਉਹ ਵੀ ਵਿਚਾਰਾਂਗੇ। ਫਿਲਹਾਲ ਪੰਥਕ ਸਿਆਸਤ ਦਾ ਉੱਭਰਦਾ ਚਿਹਰਾ ਕੌਣ ਹੈ, ਉਹ ਵੀ ਵਿਚਾਰਾਂਗੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, one india punjabi ਤੇ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਇਸੇ ਚੀਜ਼ ਤੋਂ ਸ਼ੁਰੂ ਕਰਦੇ ਹਾਂ। ਅੱਜ ਇੱਕ ਵੀਡੀਓ ਬੜੀ ਤੇਜ਼ੀ ਨਾਲ ਨਸ਼ਰ ਹੋਈ ਬਿਕਰਮ ਮਜੀਠੀਆ ਸੁਖਬੀਰ ਬਾਦਲ ਦੀ। ਸਾਡੇ ਵਰਗੇ ਜਿਹੜੇ ਵਿਚਾਰ ਕਰਨ ਵਾਲੇ ਆ, ਮੈਨੂੰ ਲੱਗਦਾ ਉਹਨਾਂ ਨੂੰ ਜਵਾਬ ਮਿਲ ਗਿਆ ਹੋਣਾ ਜਿਹੜੇ ਆਏ ਦਿਨ ਇਹ ਟਾਈਟਲ ਲਾ ਦਿੰਦੇ ਆ ਕਿ ਸ਼ਾਇਦ ਵਿਗੜ ਗਈ, ਟੁੱਟ ਗਈ, ਮੇਰੇ ਵਰਗੇ। ਪਰ ਐਂ ਲੱਗਦਾ ਕਿ ਹੁਣ ਮੇਰੇ ਵਰਗਿਆਂ ਨੂੰ ਜਵਾਬ ਮਿਲ ਗਿਆ ਹੋਣਾ ਕਿ ਨਹੀਂ?
ਨਹੀਂ, ਦੇਖੋ, ਜਿਹੜੀ ਪੰਜਾਬ ਦੀ ਪੰਥਕ ਪੋਲਿਟਿਕਸ ਹੈ ਨਾ, ਉਹ ਹਜੇ ਤੱਕ ਸੁਲਝੀ ਨਹੀਂ। ਹਜੇ ਤੱਕ ਪੰਜਾਬ ਦੀ ਜਿਹੜੀ ਸਿੱਖ ਮਾਨਸਿਕਤਾ ਹੈ, ਉਹ ਇਸ ਨਤੀਜੇ ਤੇ ਨਹੀਂ ਪਹੁੰਚੀ ਕਿ ਕੌਮ ਦਾ ਸਭ ਤੋਂ ਵੱਡਾ ਲੀਡਰ ਕੌਣ ਹੈ। ਪੰਜਾਬ 'ਚ ਸਿੱਖ ਪੰਥ ਅੱਗੇ ਬਹੁਤ ਵੱਡਾ ਲੀਡਰਸ਼ਿਪ ਦਾ ਖਲਾ ਹੈ। ਕਹਿਣ ਨੂੰ ਬਹੁਤ ਲੀਡਰ ਨੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ, ਗਿਆਨੀ ਹਰਪ੍ਰੀਤ ਸਿੰਘ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ, ਲੇਕਿਨ ਹਜੇ ਵੀ ਇੱਕ ਸਮੁੱਚੇ ਲੀਡਰ ਦਾ ਖਲਾ ਹੈ। ਦਾਅਵੇ ਸਾਰੀਆਂ ਧਿਰਾਂ ਕਰ ਰਹੀਆਂ ਨੇ। ਸੁਖਬੀਰ ਸਿੰਘ ਬਾਦਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਅਕਾਲੀ ਦਲ ਦੇ ਮੁਕਾਬਲੇ ਥੋੜਾ ਜਿਹਾ ਜ਼ਿਆਦਾ ਇਸ ਵਕਤ ਸਰਗਰਮ ਹੈ, ਔਰ ਜਿਵੇਂ ਪਤਾ ਹੀ ਹੈ ਤੁਹਾਨੂੰ ਕਿ ਹਲਕਾਵਾਰ ਰੈਲੀਆਂ ਦਾ ਐਲਾਨ ਕਰਤਾ, 19 ਫਰਵਰੀ ਤੋਂ ਰੈਲੀਆਂ ਸ਼ੁਰੂ ਹੋ ਜਾਣੀਆਂ ਨੇ ਤੇ ਅਪ੍ਰੈਲ ਤੱਕ 40 ਰੈਲੀਆਂ ਪੰਜਾਬ 'ਚ ਕੀਤੀਆਂ ਜਾਣੀਆਂ ਨੇ। ਔਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਿਜ਼ਨਰੀ ਲੀਡਰ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ, ਵਿਕਾਸ ਪੁਰਸ਼ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ, ਲੇਕਿਨ ਕਿਤੇ ਨਾ ਕਿਤੇ ਇਹ ਜ਼ੋਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਪਾਸੜ ਹੈ। ਉਹ ਇਹ ਦਿਖਾਉਣਾ ਚਾਹੁੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਪੂਰਾ ਜ਼ੋਰ ਲਾ ਕੇ ਉਸ ਸਥਿਤੀ ਤੇ ਪਹੁੰਚੇਗਾ ਜਿੱਥੇ ਫਿਰ ਬੀਜੇਪੀ ਨਾਲ ਵੀ ਗੱਠਜੋੜ ਹੋ ਸਕਦਾ ਹੈ। ਜਿਹੜੀ ਗਵਰਨਰ ਦੇ ਨਾਲ ਉਸ ਦਿਨ ਮੁਲਾਕਾਤ ਸੀ ਜਾਂ ਯਾਤਰਾ ਸੀ, ਉਸ ਤੋਂ ਬਾਅਦ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਇਹ ਗੱਲ ਤੁਰ ਪਈ ਕਿ ਜੇ ਅਕਾਲੀ ਦਲ ਤਕੜਾ ਹੋ ਗਿਆ ਤੇ ਬੀਜੇਪੀ ਨਾਲ ਅਸੀਂ ਸ਼ਰਤਾਂ ਨਾਲ ਸਮਝੌਤਾ ਕਰਾਂਗੇ। ਹਾਲਾਂਕਿ ਮੈਂ ਅੱਗੇ ਬਾਰ-ਬਾਰ ਕਹਿ ਰਿਹਾ, ਬੀਜੇਪੀ ਨੇ ਕਿਸੇ ਅਕਾਲੀ ਦਲ ਨਾਲ ਸਮਝੌਤਾ ਨਹੀਂ ਕਰਨਾ, ਕਿਉਂਕਿ ਕੋਈ ਵੀ ਅਕਾਲੀ ਦਲ ਆਪਣੇ ਦਮ ਤੇ ਪੰਜਾਬ 'ਚ 20 ਤੋਂ 25 ਸੀਟਾਂ ਜਿੱਤਦਾ ਨਹੀਂ ਦਿਖ ਰਿਹਾ, ਨਾ ਸੁਖਬੀਰ ਬਾਦਲ ਵਾਲਾ, ਨਾ ਪੁਨਰ ਸੁਰਜੀਤ ਅਕਾਲੀ ਦਲ ਵਾਲਾ ਔਰ ਨਾ ਹੀ ਕੋਈ ਤੀਜਾ ਚੌਥਾ। ਸੋ ਬੀਜੇਪੀ ਉਸੇ ਨਾਲ ਹੀ ਸਮਝੌਤਾ ਕਰੂ ਜਿਹੜਾ 20-25 ਸੀਟਾਂ ਜਿੱਤਣ ਦੀ ਸਥਿਤੀ 'ਚ ਹੋਵੇ।
ਹੁਣ ਪਹਿਲੀ ਦੌੜ ਤਾਂ ਅਕਾਲੀ ਲੀਡਰਾਂ ਦੀ ਇਹ ਹੈ ਜਾਂ ਅਕਾਲੀ ਲੀਡਰਸ਼ਿਪ ਦੀ ਇਹ ਹੈ ਕਿ ਅਸੀਂ ਜੇਤੂ ਬਣ ਕੇ ਦਿਖਾਈਏ ਵੀ ਅਸੀਂ ਜਿੱਤ ਸਕਦੇ ਹਾਂ। ਹੁਣ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਇਹ ਗੱਲ ਮੰਨਦਾ, ਉਹ ਤਾਂ ਕਹਿੰਦੇ ਸਾਡੀ ਸਰਕਾਰ ਹੀ ਬਣਨੀ ਹੈ, ਸਾਡਾ ਮੁਕਾਬਲਾ ਹੀ ਕਾਂਗਰਸ ਦੇ ਨਾਲ ਹੈ। ਬੀਜੇਪੀ ਇਹ ਮੰਨਦੀ ਹੈ ਵੀ ਕੋਈ ਅਕਾਲੀ ਦਲ ਹਜੇ ਜਿੱਤ ਨਹੀਂ ਰਿਹਾ, ਵੀ ਇਹ ਸਾਰੇ 20 20 25 25 ਸੀਟਾਂ ਜੋਗੇ ਹਜੇ ਹੋਏ ਨਹੀਂ ਅੱਜ ਦੇ ਸਮੇਂ 'ਚ। ਹੁਣ ਅਸਲ ਲੜਾਈ ਪੋਲਿਟਿਕਸ ਦੀ ਰੀਡਿਫਾਈਨ ਹੋਈ ਹੈ ਬਿਕਰਮ ਮਜੀਠੀਆ ਦੇ ਜੇਲ੍ਹ ਚ ਆਉਣ ਤੋਂ ਬਾਅਦ, ਗਵਰਨਰ ਦੇ ਨਾਲ ਜਿਹੜੀ ਬੰਦ ਕਮਰਾ ਮੀਟਿੰਗ ਸੀ, ਬਾਬਾ ਗੁਰਿੰਦਰ ਢਿੱਲੋਂ ਦੀ ਸਰਗਰਮੀ ਨਾਲ, ਔਰ ਲਗਭਗ ਸਾਰੇ ਪੱਤੇ ਖੁੱਲ੍ਹ ਗਏ ਕਿ ਬਿਕਰਮ ਮਜੀਠੀਆ, ਬਾਬਾ ਗੁਰਿੰਦਰ ਢਿੱਲੋਂ ਜਾਂ ਬੀਜੇਪੀ ਦੀ ਲੀਡਰਸ਼ਿਪ ਕਿਤੇ ਨਾ ਕਿਤੇ ਸਮਾਜਿਕ ਤੌਰ ਤੇ ਤਾਂ ਇਕੱਠੇ ਨੇ, ਸਮਾਜਿਕ ਤੌਰ ਤੇ, ਪੋਲੀਟੀਕਲ ਤੌਰ ਤੇ ਇਕੱਠੇ ਹੋਣ ਲਈ ਬੀਜੇਪੀ ਹਜੇ ਸੁਖਬੀਰ ਬਾਦਲ ਦੇ ਟੈਸਟ ਲਏਗੀ। ਉਹਨਾਂ ਨੇ ਸੰਕੇਤ ਦਿੱਤਾ ਵੀ ਸਮਾਜਿਕ ਤੌਰ ਤੇ ਅਸੀਂ ਇਕੱਠੇ ਹਾਂ। ਸ਼ਾਇਦ ਇਸੇ ਕਰਕੇ ਨਵੇਂ ਸਿਰੇ ਤੋਂ ਅਕਾਲੀ ਦਲ ਨੇ ਫੇਰ ਆਪਣਾ ਅਭਿਆਨ ਸ਼ੁਰੂ ਕੀਤਾ। ਮੈਂ ਥੋੜ੍ਹਾ ਪਿੱਛੇ ਮੁੜਿਆ ਵਾਂ, ਪੁਨਰ ਸੁਰਜੀਤ ਅਕਾਲੀ ਦਲ ਵਾਲੇ ਵੀ ਸਰਗਰਮ ਹੋ ਗਏ। 17 ਤਰੀਕ ਨੂੰ ਉਹਨਾਂ ਨੇ ਪ੍ਰਤਾਪਪੁਰਾ ਦੀ ਦਾਣਾ ਮੰਡੀ ਦੇ ਵਿੱਚ ਕਾਨਫਰੰਸ ਰੱਖੀ ਹੈ। ਕੱਲ੍ਹ ਗੁਰਪ੍ਰਤਾਪ ਵਡਾਲਾ ਮੈਂ ਸੁਣ ਰਿਹਾ ਸੀ, ਉਹ ਜਲੰਧਰ 'ਚ ਪ੍ਰੈਸ ਕਾਨਫਰੰਸ ਕਰ ਰਹੇ ਸੀ। ਕਹਿੰਦੇ ਅਸੀਂ ਪੰਜਾਬ ਦੇ ਭਖਦੇ ਮਸਲਿਆਂ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਵਿਚਾਰ ਸੁਣਨੇ ਨੇ। ਮਤਲਬ ਪਿਛਲੇ ਕੁਝ ਸਮੇਂ ਤੋਂ ਪਹਿਲਾਂ ਪਟਿਆਲੇ 'ਚ ਹੋਈ, ਸੁੱਚਾ ਸਿੰਘ ਛੋਟੇਪੁਰ ਉਹਨਾਂ ਨੇ ਗੁਰਦਾਸਪੁਰ 'ਚ ਉਹਨਾਂ ਦੀ ਮੀਟਿੰਗ ਕੀਤੀ। ਪੁਨਰ ਸੁਰਜੀਤ ਅਕਾਲੀ ਦਲ ਵੀ ਹੌਲੀ ਹੌਲੀ ਆਪਣੇ ਆਪ ਨੂੰ ਅੱਗੇ ਵਧਾਉਣ ਦੇ ਯਤਨਾਂ 'ਚ ਹੈ ਔਰ ਅੰਮ੍ਰਿਤਸਰ ਸਾਹਿਬ 'ਚ ਮੀਟਿੰਗ ਸੱਦ ਲਈ ਗਿਆਨੀ ਹਰਪ੍ਰੀਤ ਸਿੰਘ ਨੇ ਵਰਕਿੰਗ ਕਮੇਟੀ ਦੀ, ਜਿਹੜੀ ਪੁਨਰ ਸੁਰਜੀਤ ਅਕਾਲੀ ਦਲ ਦੀ ਵਰਕਿੰਗ ਕਮੇਟੀ ਹੈ ਔਰ ਹੋਰ ਵੱਡੇ ਲੀਡਰ ਨੇ ਉਹਨਾਂ ਨੂੰ ਬੁਲਾ ਲਿਆ। ਉੱਥੇ ਫੈਸਲਾ ਹੋਣਾ ਹੈ ਜਿਹੜੇ 5 ਮਤੇ ਪਾਸ ਹੋਏ ਆ ਕਿ ਸੁਖਬੀਰ ਨਾਲ ਕਦੇ ਵੀ ਸਮਝੌਤਾ ਨਹੀਂ ਤੇ ਅਸੀਂ ਉਹ ਲੀਡਰ ਜਿਨ੍ਹਾਂ ਦੇ ਪਰਿਵਾਰ 'ਚ ਇੱਕ ਤੋਂ ਵੱਧ ਅਹੁਦੇ ਆ ਉਹ ਇੱਕ ਅਹੁਦਾ ਛੱਡ ਦੇਣ, ਤੇ ਜਿਹੜੀ ਅਕਾਲੀ ਕਾਨਫਰੰਸ ਕੀਤੀ ਜਾਣੀ ਹੈ ਸ਼੍ਰੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਮੌਕੇ। ਸੋ ਗਿਆਨੀ ਹਰਪ੍ਰੀਤ ਸਿੰਘ ਵੀ ਪੁਨਰ ਸੁਰਜੀਤ ਅਕਾਲੀ ਦਲ ਨੂੰ ਧਾਰ ਦੇਣਾ ਚਾਹੁੰਦੇ ਨੇ ਔਰ ਵੱਡੀ ਲੀਡਰਸ਼ਿਪ ਨੂੰ ਇਹ ਕਹਿਣਾ ਚਾਹੁੰਦੇ ਨੇ ਕਿ ਤੁਸੀਂ ਵੀ ਸੁਖਬੀਰ ਬਾਦਲ ਦੀ ਤਰਜ਼ ਤੇ ਵੱਡੇ ਪ੍ਰੋਗਰਾਮ ਕਰੋ, ਨਹੀਂ ਤਾਂ ਸੁਖਬੀਰ ਬਾਦਲ ਅੱਗੇ ਨਿਕਲ ਜਾਣਾ ਹੈ ਤੇ ਅਸੀਂ ਪਿੱਛੇ ਰਹਿ ਜਾਣਾ ਹੈ। ਹੁਣ ਇਹ ਜਿਹੜਾ ਅਕਾਲੀ ਦਲਾਂ ਦਾ ਵਿੱਚ, ਸ਼੍ਰੋਮਣੀ ਅਕਾਲੀ ਦਲਾਂ ਦੇ ਵਿੱਚ ਜਾਂ ਪੁਨਰ ਸੁਰਜੀਤ ਅਕਾਲੀ ਦਲ, ਇਹਨਾਂ 'ਚ ਜਿਹੜਾ ਕੰਪੀਟੀਸ਼ਨ ਹੈ, ਇਹ ਇਹਨਾਂ ਦਾ ਆਪਸੀ ਕੰਪੀਟੀਸ਼ਨ ਵੀ ਹੁਣ ਤਿੱਖਾ ਹੋਣਾ ਹੈ। ਦੋਵੇਂ ਦੇਖੋ, ਗਿਆਨੀ ਹਰਪ੍ਰੀਤ ਸਿੰਘ ਦੀ ਇੱਜ਼ਤ ਵਕਾਰ ਤੇ ਹੈ, ਉਹ ਪ੍ਰਧਾਨ ਤਾਂ ਬਣ ਗਏ ਪੁਨਰ ਸੁਰਜੀਤ ਅਕਾਲੀ ਦਲ ਦੇ, ਕੀ ਉਹ ਇਸ ਲੈਵਲ ਤੇ ਪੁਨਰ ਸੁਰਜੀਤ ਅਕਾਲੀ ਦਲ ਨੂੰ ਲੈ ਜਾਣਗੇ ਕਿ ਵਿਧਾਨ ਸਭਾ 'ਚ ਪੁਨਰ ਸੁਰਜੀਤ ਅਕਾਲੀ ਦਲ ਦਾ ਮੈਂਬਰ ਖੜ੍ਹਾ ਨਜ਼ਰ ਆਵੇ? ਔਰ ਸੁਖਬੀਰ ਬਾਦਲ ਅੱਗੇ ਵੀ ਹੈ। ਪਿਛਲੀ ਵਾਰੀ 3 ਸੀਟਾਂ ਸੀ, ਇੱਕ ਮਨਪ੍ਰੀਤ ਇਆਲੀ ਜਿੱਤਿਆ ਸੀ, ਇੱਕ ਬੀਬੀ ਗਨੀਵ ਕੌਰ ਤੇ ਇੱਕ ਡਾਕਟਰ ਸੁੱਖੀ ਸਾਹਿਬ ਚਲੇ ਗਏ। ਮਨਪ੍ਰੀਤ ਇਆਲੀ ਪੁਨਰ ਸੁਰਜੀਤ ਦਾ ਹਿੱਸਾ ਨੇ। ਇਹ ਬੜੀਆਂ ਵਚਿੱਤਰ ਸਥਿਤੀਆਂ ਨੇ, ਲੇਕਿਨ ਸੁਖਬੀਰ ਬਾਦਲ ਨੂੰ ਪੇਸ਼ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵੱਡੇ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਵੀ।
ਇਹ ਉਸ ਵੇਲੇ ਕੀਤਾ ਜਾ ਰਿਹਾ ਜਦੋਂ ਕਾਂਗਰਸ ਇਹ ਕਹਿ ਚੁੱਕੀ ਹੈ ਕਿ ਅਸੀਂ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਉਣਾ। ਇਹ ਬੜੀ ਦਿਲਚਸਪ ਗੱਲ ਹੈ ਸਾਹਿਬ ਜੀ, ਕਾਂਗਰਸ ਕਿਸੇ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਊ, ਉਹ ਬਿਨਾਂ ਮੁੱਖ ਮੰਤਰੀ ਚਿਹਰੇ ਤੋਂ ਲੜਨਗੇ। ਬੀਜੇਪੀ ਬਣਾਉਂਦੀ ਨਹੀਂ ਆਮ ਤੌਰ ਤੇ ਮੁੱਖ ਮੰਤਰੀ ਦਾ ਚਿਹਰਾ, ਪੰਜਾਬ 'ਚ ਬੀਜੇਪੀ ਨੇ ਵੀ ਨਹੀਂ ਬਣਾਉਣਾ। aam admi party ਕੋਲੇ ਇੱਕੋ ਹੀ ਚਿਹਰਾ ਮੁੱਖ ਮੰਤਰੀ ਦਾ, Bhagwant Mann, ਔਰ ਅੱਜ ਦੇ ਸਮੇਂ 'ਚ ਉਹ ਸਭ ਤੋਂ ਵੱਡਾ ਮੁੱਖ ਮੰਤਰੀ ਦਾ ਚਿਹਰਾ ਹੈ। ਔਰ Bhagwant Mann ਦੁਬਾਰਾ ਮੁੱਖ ਮੰਤਰੀ ਬਣ ਜਾਵੇ, ਹਲੇ ਤੱਕ ਇਹ ਸੰਭਾਵਨਾਵਾਂ ਬਰਕਰਾਰ ਨੇ ਔਰ ਵੱਡੇ ਪੱਧਰ ਤੇ ਬਰਕਰਾਰ ਨੇ। ਹੁਣ ਅਜਿਹੇ ਹਾਲਾਤਾਂ 'ਚ Bhagwant Mann ਦੇ ਸਾਹਮਣੇ ਕੀ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ ਨੂੰ ਪ੍ਰੋਜੈਕਟ ਕਰਕੇ ਤਕੜਾ ਹੋ ਜਾਊਗਾ? ਇੱਕ ਤਾਂ ਆਹ ਸਵਾਲ ਹੈ। ਦੂਜਾ, ਪੁਨਰ ਸੁਰਜੀਤ ਅਕਾਲੀ ਦਲ ਜਾਂ ਸੁਖਬੀਰ ਬਾਦਲ ਦੇ ਵਿਰੋਧੀ ਅਕਾਲੀ ਦਲ ਨੇ, ਉਹਨਾਂ ਕੋਲੇ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋ ਸਕਦਾ ਹੈ? ਇਹ ਵੀ ਲੱਭਣਾ ਪੈਣਾ ਖੋਜ ਕੇ। ਮੈਨੂੰ ਤਾਂ ਪਤਾ ਕਿਹੜਾ ਹੋ ਸਕਦਾ ਹੈ, ਪਰ ਅਕਾਲੀ ਦਲ ਦੀ ਲੀਡਰਸ਼ਿਪ ਸੁਖਬੀਰ ਬਾਦਲ ਦੀ ਜਾਂ ਦੂਜੀਆਂ ਸ਼ਾਇਦ ਹਜੇ ਇਹ ਮੰਨਣ ਨੂੰ ਤਿਆਰ ਨਹੀਂ ਹੋਣਗੀਆਂ। ਸੋ ਜਿਹੜੀ ਪੰਥਕ ਪੋਲਿਟਿਕਸ ਹੈ, ਜਿਹੜਾ ਤੁਹਾਡਾ ਸਵਾਲ ਸੀ, ਹਜੇ ਚਿਹਰਿਆਂ ਦਾ ਖਲਾਅ ਹੈ। ਭਾਵੇਂ ਸੁਖਬੀਰ ਬਾਦਲ ਨੂੰ ਮੂਹਰੇ ਬਣਾਤਾ ਕਿ ਅਕਾਲੀ ਦਲ ਦਾ ਵਿਜ਼ਨ ਦੇਤਾ ਤੇ ਸੁਖਬੀਰ ਬਾਦਲ ਦੀ ਅਗਵਾਈ 'ਚ ਰੈਲੀਆਂ, ਉਹ ਠੀਕ ਹੈ, ਪੋਲੀਟੀਕਲ ਪ੍ਰੋਗਰਾਮ ਕਰਨਗੇ ਸ਼੍ਰੋਮਣੀ ਅਕਾਲੀ ਦਲ ਵਾਲੇ, ਪਰ ਸਹੀ ਮਾਇਨਿਆਂ 'ਚ ਹਜੇ ਵੀ ਅਕਾਲੀ ਦਲ ਨੂੰ ਜਾਂ ਅਕਾਲੀ ਦਲਾਂ ਨੂੰ ਜਾਂ ਪੰਥਕ ਸਿਆਸਤ ਨੂੰ ਕੋਈ ਇਹੋ ਜਿਹਾ ਚਿਹਰਾ ਨਹੀਂ ਮਿਲਿਆ ਜਿਹਦੇ ਤੇ ਸਾਰਿਆਂ ਦੀ ਸਹਿਮਤੀ ਬਣੇ। ਇਹੀ ਅਕਾਲੀ ਪੋਲਿਟਿਕਸ ਦੀ ਸਭ ਤੋਂ ਵੱਡੀ ਚਿੰਤਾ ਇਸ ਵਕਤ।
ਨਹੀਂ ਡੱਲਾ ਸਾਹਿਬ, ਇੱਕ ਚਿਹਰਾ ਤਾਂ ਇਸ ਤਰ੍ਹਾਂ ਦਾ ਵੀ ਹੈ ਕਿ ਜਿਸ ਉੱਤੇ ਮੈਨੂੰ ਲੱਗਦਾ ਕਿ ਬੜੇ ਵੱਡੇ ਮਾਰਜਨ ਦੇ ਨਾਲ ਪੰਥ ਨੇ ਹਾਮੀ ਭਰ ਦਿੱਤੀ ਸੀ, ਪਰ ਉਸ ਨਾਮ ਨੂੰ, ਉਸ ਚਿਹਰੇ ਨੂੰ ਸੁਖਬੀਰ ਬਾਦਲ ਨੇ ਪ੍ਰਵਾਨ ਨਹੀਂ ਕੀਤਾ, ਬਿਕਰਮ ਮਜੀਠੀਆ ਨੇ ਪ੍ਰਵਾਨ ਨਹੀਂ ਕੀਤਾ, ਅਕਾਲੀ ਦਲ ਦੇ ਬਹੁਤ ਵੱਡੇ ਚਿਹਰਿਆਂ ਨੇ ਪ੍ਰਵਾਨ ਨਹੀਂ ਕੀਤਾ, ਪਰ ਉਹ ਅਜੇ ਅਸਾਮ ਦੀ ਜੇਲ੍ਹ 'ਚ ਬੰਦ ਹੈ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ। ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਇਸ ਮੇਨ ਸਟਰੀਮ ਪੋਲਿਟਿਕਸ ਦੇ ਵਿੱਚ ਆਉਣ ਅਤੇ ਚੋਣ ਲੜਨ, ਮੁੱਖ ਮੰਤਰੀ ਚਿਹਰੇ ਤੱਕ ਉੱਭਰਨ ਤੱਕ ਦੇ ਵੀ ਅਨੁਮਾਨ ਤੁਸੀਂ ਲਾਏ ਹੈ?
ਦੇਖੋ, ਤੁਹਾਡਾ ਸਵਾਲ ਇਹ ਵੀ ਬਹੁਤ ਮਹੱਤਵਪੂਰਨ ਹੈ ਔਰ ਇਸ਼ਾਰਾ ਤੁਹਾਡਾ ਸਾਫ਼ ਹੈ ਅੰਮ੍ਰਿਤਪਾਲ ਸਿੰਘ ਵੱਲ। ਹੁਣ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਦੂਸਰੀਆਂ ਧਿਰਾਂ, ਖਾਸ ਤੌਰ ਤੇ ਵਾਰਸ ਪੰਜਾਬ ਦੇ ਨੇਤਾ ਮੁੱਖ ਮੰਤਰੀ ਦਾ ਚਿਹਰਾ ਬਣਾਤਾ। ਵਾਰਸ ਪੰਜਾਬ ਜਥੇਬੰਦੀ ਵਾਲੇ ਤਾਂ ਕਹਿੰਦੇ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਸਾਡਾ ਮੁੱਖ ਮੰਤਰੀ ਦਾ ਚਿਹਰਾ ਹੋਊਗਾ, ਲੇਕਿਨ ਵੱਡੀ ਗੱਲ ਇਹ ਹੈ ਵੀ ਕੀ ਬਾਕੀ ਸਾਰੇ ਅਕਾਲੀ ਦਲ ਮੰਨਣਗੇ, ਸਿਮਰਨਜੀਤ ਸਿੰਘ ਮਾਨ ਮੰਨਣਗੇ? ਪਹਿਲੀ ਗੱਲ। ਦੂਜੀ ਗੱਲ, ਪੁਨਰ ਸੁਰਜੀਤ ਅਕਾਲੀ ਦਲ ਮੰਨੇਗਾ? ਇੱਥੇ ਸਭ ਤੋਂ ਵੱਡੀ ਗੱਲ ਆ ਜਾਂਦੀ ਹੈ ਗਿਆਨੀ ਹਰਪ੍ਰੀਤ ਸਿੰਘ ਦੀ। ਗਿਆਨੀ ਹਰਪ੍ਰੀਤ ਸਿੰਘ ਹਜੇ ਤੱਕ ਤਾਂ ਪੁਨਰ ਸੁਰਜੀਤ ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਨਾਲ ਸਮਝੌਤੇ ਲਈ ਰਾਜੀ ਨਹੀਂ ਹੋਇਆ।
ਵਾਰਿਸ ਪੰਜਾਬ ਜਥੇਬੰਦੀ ਨਾਲ ਹਜੇ ਉਹ ਸਮਝੌਤੇ ਲਈ ਰਾਜੀ ਨਹੀਂ ਹੋਏ। ਉਹਨਾਂ ਨੇ ਕਮੇਟੀ ਬਣਾਤੀ 5 ਮੈਂਬਰਾਂ ਦੀ। ਚੰਦੂ ਮਾਜਰਾ ਸਾਹਿਬ ਨੇ, ਉਹਦੇ 'ਚ ਗੁਰਪ੍ਰਤਾਪ ਵਡਾਲਾ ਨੇ, ਆਦੇਸ਼ ਪ੍ਰਤਾਪ ਕੈਰੋਂ ਨੇ, ਸੁੱਚਾ ਸਿੰਘ ਛੋਟੇਪੁਰ ਵੀ ਨੇ ਔਰ ਮਨਪ੍ਰੀਤ ਇਆਲੀ ਨੇ। ਇਹਨਾਂ ਚੋਂ ਕਈ ਲੀਡਰ ਤਾਂ ਉਹ ਨੇ ਜਿਹੜੇ ਇਹ ਚਾਹੁੰਦੇ ਨੇ ਕਿ ਪੁਨਰ ਸੁਰਜੀਤ ਅਕਾਲੀ ਦਲ ਦੀ ਪੋਲੀਟੀਕਲ ਲਾਈਨ ਬੀਜੇਪੀ ਨਾਲ ਜਾ ਕੇ ਜੁੜੇ ਸਮਝੌਤੇ ਦੇ ਰੂਪ 'ਚ। ਹਾਲਾਂਕਿ ਉਹ ਖੁੱਲ੍ਹ ਕੇ ਨਹੀਂ ਕਹਿੰਦੇ, ਲੇਕਿਨ ਉਹਨਾਂ ਦੇ ਦਿਲਾਂ 'ਚ ਇਹ ਗੱਲ ਹੈਗੀ ਹੈ, ਉਹਨਾਂ ਦੇ ਕਰਮ ਸੰਕੇਤ ਇਹ ਦਿੰਦੇ ਨੇ, ਕਿਉਂਕਿ ਉਹ ਬੀਜੇਪੀ ਨੂੰ ਇਨਕਾਰ ਨਹੀਂ ਕਰਦੇ ਸਮਝੌਤੇ ਨੂੰ, ਕਦੀ ਨਹੀਂ ਕਹਿੰਦੇ। ਪੁਨਰ ਸੁਰਜੀਤ ਅਕਾਲੀ ਦਲ ਦੇ ਕਈ ਲੀਡਰ, ਗਿਆਨੀ ਹਰਪ੍ਰੀਤ ਸਿੰਘ ਵੀ ਕਦੇ ਨਹੀਂ ਕਹਿੰਦੇ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ। ਹੁਣ ਅਗਰ ਪੁਨਰ ਸੁਰਜੀਤ ਅਕਾਲੀ ਦਲ ਨਹੀਂ ਵੀ ਸਮਝੌਤਾ ਕਰਦਾ ਅੰਮ੍ਰਿਤਪਾਲ ਸਿੰਘ ਨਾਲ, ਫੇਰ ਵੀ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਖੜਾ ਹੋ ਸਕਦਾ ਹੈ, ਕਿਉਂਕਿ ਪੁਨਰ ਸੁਰਜੀਤ ਅਕਾਲੀ ਦਲ ਦਾ ਇੱਕ ਹਿੱਸਾ ਹੈ। ਡੈਲੀਗੇਟ ਇਜਲਾਸ ਨੇ ਪੰਥਕ ਕੌਂਸਲ ਵੀ ਚੁਣੀ ਹੈ। ਪੰਥਕ ਕੌਂਸਲ ਬੀਬੀ ਸਤਵੰਤ ਕੌਰ ਦੀ ਅਗਵਾਈ 'ਚ ਕੰਮ ਕਰ ਰਹੀ ਹੈ ਤੇ ਸੰਭਾਵਨਾਵਾਂ ਇਹ ਨੇ ਕਿ ਆਉਂਦੇ ਸਮੇਂ 'ਚ ਪੰਥਕ ਕੌਂਸਲ ਸਰਗਰਮ ਹੋ ਸਕਦੀ ਹੈ, ਕਿਉਂਕਿ ਮਨਪ੍ਰੀਤ ਇਆਲੀ ਪੰਥਕ ਕੌਂਸਲ ਦੇ ਨਾਲ ਜੁੜੇ ਹੋਏ ਨੇ। ਉਹ ਪੁਨਰ ਸੁਰਜੀਤ ਦਾ ਵੀ ਹਿੱਸਾ ਨੇ, ਪੰਥਕ ਕੌਂਸਲ ਨਾਲ ਵੀ ਜੁੜੇ ਹੋਏ ਨੇ ਔਰ ਚਾਹੁੰਦੇ ਨੇ ਕਿ ਪੰਥਕ ਕੌਂਸਲ ਸਾਰਿਆਂ ਨੂੰ ਇਕੱਠਾ ਕਰੇ। ਹੁਣ ਭਾਵੇਂ ਪੁਨਰ ਸੁਰਜੀਤ ਅਕਾਲੀ ਦਲ 'ਚ ਅੰਮ੍ਰਿਤਪਾਲ ਸਿੰਘ ਨਾਲ ਸਮਝੌਤਾ ਨਾ ਹੋਵੇ ਸਾਹਿਬ ਜੀ, ਲੇਕਿਨ ਮਨਪ੍ਰੀਤ ਇਆਲੀ, ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਮੈਦਪੁਰ, ਬੀਬੀ ਸਤਵੰਤ ਕੌਰ, ਅਗਰ ਪੁਨਰ ਸੁਰਜੀਤ ਅਕਾਲੀ ਦਲ ਦੇ ਵੱਡੇ ਲੀਡਰ, ਪੰਥਕ ਕੌਂਸਲ ਦੇ ਚੇਅਰਪਰਸਨ, ਅਗਰ ਇਹ ਲੋਕ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੇ ਹੋ ਗਏ ਤੇ ਅੰਮ੍ਰਿਤਪਾਲ ਸਿੰਘ ਦੀ ਬਤੌਰ ਮੁੱਖ ਮੰਤਰੀ ਜਿੱਦਣ ਮਨਪ੍ਰੀਤ ਇਆਲੀ ਨੇ ਵਕਾਲਤ ਕਰਤੀ। ਦੇਖੋ, ਮੈਂ ਇੱਕ ਗੱਲ ਤੁਹਾਨੂੰ ਸਾਫ਼ ਕਰਦਾ, ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਅੱਜ ਦੋ ਚਿਹਰੇ ਵੱਡੇ ਖੜੇ ਨੇ ਸਿੱਖ ਪੋਲਿਟਿਕਸ 'ਚ। ਇੱਕ ਤਾਂ ਹੈ ਅੰਮ੍ਰਿਤਪਾਲ ਸਿੰਘ, ਇੱਕ ਹੈ ਮਨਪ੍ਰੀਤ ਸਿੰਘ ਇਆਲੀ। ਗਿਆਨੀ ਹਰਪ੍ਰੀਤ ਸਿੰਘ ਵੀ ਖੜੇ ਨੇ, ਲੇਕਿਨ ਗਿਆਨੀ ਹਰਪ੍ਰੀਤ ਸਿੰਘ ਨੇ ਜਦੋਂ ਪ੍ਰਧਾਨ ਬਣਨਾ ਸੀ, ਉਹਨਾਂ ਨੇ ਇਹ ਮਤਾ ਪ੍ਰਵਾਨ ਕੀਤਾ ਸੀ ਕਿ ਉਹ ਕਦੇ ਵੀ ਚੋਣ ਨਹੀਂ ਲੜਨਗੇ ਔਰ ਗਿਆਨੀ ਹਰਪ੍ਰੀਤ ਸਿੰਘ ਨੇ ਆਪ ਕਹਿਤਾ ਉਹ ਕਦੀ ਚੋਣ ਨਹੀਂ ਲੜਨਗੇ। ਅਗਰ ਗਿਆਨੀ ਹਰਪ੍ਰੀਤ ਸਿੰਘ ਨੇ ਚੋਣ ਲੜਨੀ ਹੋਵੇ, ਜਾਂ ਤਾਂ ਉਹ ਪੁਨਰ ਸੁਰਜੀਤ ਅਕਾਲੀ ਦਲ ਦਾ ਡੈਲੀਗੇਟ ਇਜਲਾਸ ਬੁਲਾ ਕੇ ਉਸ ਮਤੇ ਨੂੰ ਰੱਦ ਕਰਨ ਪਹਿਲਾਂ ਤੇ ਨਵੇਂ ਸਿਰੇ ਤੋਂ ਮਤਾ ਪਾਸ ਹੋਵੇ, ਜਿਹਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਦੀ ਲੀਡਰਸ਼ਿਪ ਕਵੇ ਕਿ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ ਤੇ ਗਿਆਨੀ ਹਰਪ੍ਰੀਤ ਸਿੰਘ ਮੁੱਖ ਮੰਤਰੀ ਦਾ ਚਿਹਰਾ ਬਣਨ। ਉਹ ਤਾਂ ਹੈ ਵੱਖਰੀ ਗੱਲ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਸਿਆਣੇ ਲੀਡਰ ਨੇ, ਉਹ ਆਪਣੀ ਗੱਲ ਤੇ ਖੜਨ ਵਾਲੇ ਲੀਡਰ ਨੇ। ਉਹਨਾਂ ਨੇ ਪਹਿਲਾਂ ਹੀ ਕਹਿਤਾ ਵੀ ਨਾ ਮੈਂ ਸਰਪੰਚ ਬਣਨਾ ਹੈ, ਨਾ ਮੁੱਖ ਮੰਤਰੀ ਬਣਨਾ ਹੈ, ਨਾ ਐਮਐਲਏ ਬਣਨਾ ਹੈ। ਇਹਦਾ ਮਤਲਬ ਹੈ ਉਹ ਤਾਂ ਮੁੱਖ ਮੰਤਰੀ ਦੀ ਦੌੜ ਚੋਂ ਆਪਣੇ ਆਪ ਚੋਂ ਬਾਹਰ ਨੇ। ਰਹਿ ਕੌਣ ਗਿਆ? ਰਹਿ ਗਿਆ ਅੰਮ੍ਰਿਤਪਾਲ ਸਿੰਘ ਔਰ ਮਨਪ੍ਰੀਤ ਇਆਲੀ।
ਮਨਪ੍ਰੀਤ ਇਆਲੀ ਸੁਖਬੀਰ ਸਿੰਘ ਬਾਦਲ ਦੇ ਬਰਾਬਰ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਪੰਜਾਬ ਦੀ ਪੋਲਿਟਿਕਸ 'ਚ ਅੱਗੇ ਵੱਧ ਸਕਦਾ ਹੈ, ਲੇਕਿਨ ਮਨਪ੍ਰੀਤ ਸਿੰਘ ਇਆਲੀ ਅੱਗੇ ਵਧ ਨਹੀਂ ਰਹੇ ਬਤੌਰ ਮੁੱਖ ਮੰਤਰੀ ਦਾ ਚਿਹਰਾ। ਮਨਪ੍ਰੀਤ ਇਆਲੀ ਵਕਾਲਤ ਕਰਦਾ ਹੈ ਅੰਮ੍ਰਿਤਪਾਲ ਸਿੰਘ ਦੀ। ਉਸ ਤੋਂ ਪਹਿਲਾਂ ਮਨਪ੍ਰੀਤ ਇਆਲੀ ਵਕਾਲਤ ਕਰਦਾ ਹੈ ਪੰਥਕ ਏਕਤਾ ਦੀ, ਕਿ ਪਹਿਲਾਂ ਸਾਰੇ ਇਕੱਠੇ ਹੋ ਜਾਈਏ, ਪਹਿਲਾਂ ਸਾਰੇ ਧੜੇ ਇਕੱਠੇ ਹੋ ਜਾਣ, ਸਾਰੇ ਅਕਾਲੀ ਦਲ ਇਕੱਠੇ ਹੋ ਜਾਣ, ਉਸ ਤੋਂ ਬਾਅਦ ਇਹ ਵਿਚਾਰ ਕੀਤਾ ਜਾਵੇ ਕਿ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋਣਾ ਚਾਹੀਦਾ ਹੈ। ਔਰ ਮੇਰੀ ਨਜ਼ਰ 'ਚ ਮਨਪ੍ਰੀਤ ਇਆਲੀ ਕਦੇ ਵੀ ਅੰਮ੍ਰਿਤਪਾਲ ਸਿੰਘ ਦੇ ਮੁੱਖ ਮੰਤਰੀ ਚਿਹਰੇ ਦਾ ਵਿਰੋਧ ਨਹੀਂ ਕਰ ਸਕਦਾ, ਕਿਉਂਕਿ ਜੇ ਮਨਪ੍ਰੀਤ ਇਆਲੀ ਅੰਮ੍ਰਿਤਪਾਲ ਦਾ ਵਿਰੋਧ ਕਰਦਾ ਹੁੰਦਾ ਤੇ ਅੰਮ੍ਰਿਤਪਾਲ ਸਿੰਘ ਦੇ ਮੰਚ ਤੇ ਨਾ ਜਾਂਦੇ ਉਹ। ਜਦੋਂ ਮਨਪ੍ਰੀਤ ਇਆਲੀ ਵਿਸਾਖੀ ਵਾਲੇ ਦਿਨ ਅੰਮ੍ਰਿਤਪਾਲ ਸਿੰਘ ਦੇ ਮੰਚ ਤੇ ਚਲੇ ਗਏ, ਇਹਦਾ ਮਤਲਬ ਹੈ ਮਨਪ੍ਰੀਤ ਇਆਲੀ ਨੂੰ ਅੰਮ੍ਰਿਤਪਾਲ ਸਿੰਘ ਬਤੌਰ ਮੁੱਖ ਮੰਤਰੀ ਦਾ ਚਿਹਰਾ ਪ੍ਰਵਾਨ ਹੈ। ਔਰ ਜਦੋਂ ਖੁੱਲ੍ਹੇਆਮ ਸ਼ਰੇਆਮ ਕੋਈ ਪੰਥਕ ਸਮਝੌਤਾ ਹੋ ਗਿਆ, ਕੋਈ ਲੀਡਰਸ਼ਿਪ ਸਮਝੌਤਾ ਹੋ ਗਿਆ, ਤੇ ਮੈਨੂੰ ਲੱਗਦਾ ਮਨਪ੍ਰੀਤ ਇਆਲੀ ਵੀ ਉਹ ਵਿਅਕਤੀ ਹੋਏਗਾ ਜਿਹੜਾ ਇਹ ਕਹੇਗਾ ਕਿ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਦਾ ਚਿਹਰਾ ਮੰਨ ਕੇ ਸਾਨੂੰ ਪੰਜਾਬ ਦੇ ਵਿੱਚ ਅਗਲੀ ਚੋਣ ਲੜਨੀ ਚਾਹੀਦੀ ਹੈ। ਹਾਲਾਂਕਿ ਜਿਵੇਂ ਮੈਂ ਪਹਿਲਾਂ ਕਿਹਾ, ਮੈਂ ਮਨਪ੍ਰੀਤ ਇਆਲੀ ਨੂੰ ਵੀ ਮੰਨਦਾ ਕਿ ਉਹ ਮੁੱਖ ਮੰਤਰੀ ਦੇ ਚਿਹਰੇ ਦਾ ਦਾਅਵੇਦਾਰ ਹੈ, ਲੇਕਿਨ ਮਨਪ੍ਰੀਤ ਇਆਲੀ ਨੇ ਕਦੇ ਵੀ ਇਹ ਗੱਲ ਸਵੀਕਾਰ ਨਹੀਂ ਕਰਨੀ ਕਿ ਉਹ ਬਤੌਰ ਮੁੱਖ ਮੰਤਰੀ ਦਾ ਚਿਹਰਾ ਪੰਜਾਬ ਦੇ ਵਿੱਚ ਅੱਗੇ ਵਧਣ, ਜੋ ਮਨਪ੍ਰੀਤ ਇਆਲੀ ਦਾ ਸੁਭਾਅ ਹੈ, ਕਿਉਂਕਿ ਉਹ ਪਹਿਲਾ ਟਾਰਗੇਟ ਆਪਣਾ ਇਹ ਬਣਾ ਕੇ ਬੈਠੇ ਹੋਏ ਨੇ ਕਿ ਪੰਥਕ ਏਕਤਾ ਹੋਵੇ, ਸਾਰੇ ਧੜੇ ਇਕੱਠੇ ਹੋਣ। ਪਰ ਮਨਪ੍ਰੀਤ ਇਆਲੀ ਔਖੇ ਵੇਲਿਆਂ 'ਚ ਜਿੱਤਿਆ ਵੀ ਹੈ। ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਉਦੋਂ ਆਜ਼ਾਦ ਜਿੱਤ ਗਿਆ ਸੀ। ਆ ਹੁਣ ਮਨਪ੍ਰੀਤ ਇਆਲੀ ਨੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਔਰ ਆਪਣੇ ਬਲਾਕ ਸਮਿਤੀ ਮੈਂਬਰ ਸਾਰੇ ਜਿਤਾ ਲਏ। ਸੋ ਮਨਪ੍ਰੀਤ ਇਆਲੀ ਨੂੰ ਕਮਜ਼ੋਰ ਨਹੀਂ ਸਮਝਿਆ ਜਾ ਸਕਦਾ ਔਰ ਬੇਦਾਗ ਹੈ, ਔਰ ਸਿਆਸਤ 'ਚ ਅੱਗੇ ਵਧਣ ਲਈ ਪੈਸੇ ਦੀ ਵੀ ਕਮੀ ਨਹੀਂ। ਇਹ ਸਾਰੇ ਹਾਲਾਤ ਨੇ। ਔਰ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਚਾਰੇ ਪੰਜੇ ਮੈਂਬਰ ਨੇ, ਉਹ ਸਾਰੇ ਲੋਕਾਂ 'ਚ ਪ੍ਰਵਾਨ ਨੇ, ਉਹਨਾਂ ਦੇ ਪ੍ਰਤੀ ਲੋਕਾਂ 'ਚ ਕੋਈ ਨਾ ਪੱਖੀ ਰਵੱਈਆ ਨਹੀਂ। ਸੋ ਜਿਹੜਾ ਤੁਹਾਡਾ ਸਵਾਲ ਸੀ, ਮੈਨੂੰ ਇਹ ਲੱਗਦਾ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਅੰਮ੍ਰਿਤਪਾਲ ਸਿੰਘ ਪੰਥਕ ਕੌਂਸਲ ਵੱਲੋਂ, ਮਨਪ੍ਰੀਤ ਇਆਲੀ ਵੱਲੋਂ, ਇਕਬਾਲ ਸਿੰਘ ਝੁੰਦਾ ਵੱਲੋਂ, ਸੰਤਾ ਸਿੰਘ ਉਮੈਦਪੁਰ ਵੱਲੋਂ ਕੈਂਡੀਡੇਟ ਦੇ ਤੌਰ ਤੇ, ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਉਭਾਰ ਦਿੱਤਾ ਗਿਆ, ਤੇ ਫਿਰ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਅੰਮ੍ਰਿਤਪਾਲ ਸਿੰਘ ਦਾ ਕੱਦ ਬਰਾਬਰੀ ਚ ਆ ਕੇ ਖੜਾ ਹੋ ਜਾਣਾ ਔਰ ਵੱਧ ਵੀ ਸਕਦਾ ਹੈ। ਦੇਖੋ, ਅੱਜ ਭਾਵੇਂ ਸਰਬਜੀਤ ਸਿੰਘ ਖਾਲਸਾ ਹੈ, ਭਾਵੇਂ ਅੰਮ੍ਰਿਤਪਾਲ ਸਿੰਘ ਹੈ, ਇਹ ਦੋਨੇ ਮੈਂਬਰ ਪਾਰਲੀਮੈਂਟ ਨੇ।
ਔਰ ਇਹ ਦੋ ਸੀਟਾਂ ਤੇ ਜਿੱਤੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਬਾਦਲ 10 ਸੀਟਾਂ ਤੇ ਹਾਰਿਆ। ਔਰ ਅੰਮ੍ਰਿਤਪਾਲ ਨੂੰ ਅਗਰ ਮੁੱਖ ਮੰਤਰੀ ਦਾ ਚਿਹਰਾ ਪੰਥਕ ਕੌਂਸਲ ਨੇ ਵੀ ਐਲਾਨਤਾ ਸਮਝੌਤੇ ਤੋਂ ਬਾਅਦ, ਤੇ ਬਿਕਰਮ ਸਿੰਘ ਮਜੀਠੀਆ ਜਾਂ ਸੁਖਬੀਰ ਸਿੰਘ ਬਾਦਲ ਅਗਰ ਇਹ ਆਪਣੀ ਪੰਥਕ ਪੋਲਿਟਿਕਸ 'ਚ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਲੈ ਕੇ ਆਉਣਗੇ, ਬਿਕਰਮ ਮਜੀਠੀਆ ਵਿਰੋਧ ਕਰੂ ਨਾ, ਉਹ ਪਹਿਲਾਂ ਵੀ ਵਿਰੋਧ ਕਰਦਾ ਅੰਮ੍ਰਿਤਪਾਲ ਸਿੰਘ ਦਾ। ਅਗਰ ਸੁਖਬੀਰ ਬਾਦਲ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਦਾ ਤੇ ਪੰਜਾਬ ਦੀ ਪੰਥਕ ਪੋਲਿਟਿਕਸ 'ਚ ਸੁਖਬੀਰ ਸਿੰਘ ਬਾਦਲ ਅੱਗੇ ਸਵਾਲ ਖੜੇ ਹੋਣਗੇ। ਜਿਹੜੀਆਂ 10 ਸੀਟਾਂ ਤੇ ਜ਼ਮਾਨਤ ਜ਼ਬਤ ਹੋਈ 2024 'ਚ, ਉਹਦੇ ਪਿੱਛੇ ਇੱਕ ਮੇਜਰ ਕਾਰਨ ਇਹ ਵੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਆਲੀ ਦੀ ਗੱਲ ਨਹੀਂ ਮੰਨੀ, ਅੰਮ੍ਰਿਤਪਾਲ ਲਈ ਸੀਟ ਨਹੀਂ ਛੱਡੀ, ਸਰਬਜੀਤ ਖਾਲਸੇ ਲਈ ਸੀਟ ਨਹੀਂ ਛੱਡੀ, ਬਲਕਿ ਇਹਨਾਂ ਦਾ ਵਿਰੋਧ ਕੀਤਾ। ਸੁਖਬੀਰ ਬਾਦਲ ਤਾਂ ਆਪਣੇ ਅੰਮ੍ਰਿਤਪਾਲ ਸਿੰਘ ਨੂੰ ਸ਼ਰੇਆਮ ਖਾਲਿਸਤਾਨੀ ਕਹਿੰਦਾ ਸੀ, ਸ਼ਰੇਆਮ ਸੁਖਬੀਰ ਬਾਦਲ ਵਿਰੋਧ ਕਰਦਾ ਸੀ। ਔਰ ਬਿਕਰਮ ਸਿੰਘ ਮਜੀਠੀਆ ਨੇ ਵੀ ਅੰਮ੍ਰਿਤਪਾਲ ਦੇ ਖਿਲਾਫ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ। ਇਹ ਵੀ ਗੱਲ ਹੈ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਨਹੀਂ ਆਉਣਾ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ Bhagwant Mann ਦੀ ਸਰਕਾਰ ਫੇਰ ਨਾਸਾ ਲਾਏਗੀ ਮਾਰਚ ਤੋਂ ਬਾਅਦ।
ਪਰ ਇਹੀ ਤਾਂ ਸਵਾਲ ਹੈ ਨਾ ਡੱਲਾ ਸਾਹਿਬ, ਜੇ ਅੰਮ੍ਰਿਤਪਾਲ ਸਿੰਘ ਅਸਾਮ ਦੀ ਜੇਲ੍ਹ ਚੋਂ ਬਾਹਰ ਹੀ ਨਹੀਂ ਆਉਂਦੇ, ਫਿਰ ਉਹ ਕਿਵੇਂ ਚੋਣ ਲੜਨਗੇ? ਉਹਨਾਂ ਦੇ ਚੋਣ ਲੜਨ, ਉਹਨਾਂ ਦੇ ਮੁੱਖ ਮੰਤਰੀ ਚਿਹਰੇ ਤੱਕ ਪਹੁੰਚਣ ਵਾਸਤੇ ਉਹਨਾਂ ਦਾ ਅਸਾਮ ਦੀ ਜੇਲ੍ਹ ਚੋਂ ਬਾਹਰ ਆਉਣਾ ਜ਼ਰੂਰੀ ਹੈ ਤੇ ਉਹ ਦੂਰੋਂ ਨੇੜਿਓਂ ਹੁੰਦਾ ਨਜ਼ਰ ਨਹੀਂ ਆ ਰਿਹਾ।
ਦੇਖੋ, ਇਹਦੇ ਪਿੱਛੇ ਬੜੇ ਤਕਨੀਕੀ ਤੇ ਕਾਨੂੰਨੀ ਕਾਰਨ ਨੇ। ਅੱਜ ਪੰਜਾਬ 'ਚ ਜਿਹੜੀ ਸੱਤਾ ਹੈ, ਅੱਜ ਪੰਜਾਬ 'ਚ ਸੱਤਾ Bhagwant Mann ਦੀ ਹੈ। ਮੰਨ ਲਓ ਪੰਜਾਬ 'ਚ ਅਗਲੀ ਸਰਕਾਰ ਵੇਲੇ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਅਕਾਲੀ ਧਿਰਾਂ ਅੰਮ੍ਰਿਤਪਾਲ ਨੂੰ ਅੱਗੇ ਵਧਾਉਂਦੀਆਂ ਨੇ, ਅੰਮ੍ਰਿਤਪਾਲ ਨੂੰ ਅੱਗੇ ਵਧਾਉਂਦੀਆਂ ਨੇ ਮੁੱਖ ਮੰਤਰੀ ਦਾ ਚਿਹਰਾ। ਮੈਂ ਬਹੁਤ ਹਾਈਪੋਥੈਟਿਕ ਗੱਲ ਕਰਨ ਵਾਲਾ, ਹਾਲਾਂਕਿ ਹਜੇ ਪਤਾ ਨਹੀਂ ਜਿੱਤਣਾ ਕਿਹਨੇ ਹੈ, ਕਿਉਂਕਿ ਹਲੇ ਅੱਜ ਵੀ ਨੰਬਰ 1 ਦੀ ਦੌੜ 'ਚ ਮੁੱਖ ਮੰਤਰੀ ਦੀ Bhagwant Mann ਹੈ। ਚਲੋ ਮੰਨ ਲਈਏ ਕਿ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਧ ਸੀਟਾਂ ਜਿੱਤ ਜਾਂਦੀ ਹੈ ਤੇ ਬਾਕੀ ਸਾਰੇ ਸਮਰਥਨ ਕਰ ਦਿੰਦੇ ਨੇ ਤੇ ਜੋੜ ਤੋੜ ਲਾ ਕੇ ਅੰਮ੍ਰਿਤਪਾਲ ਦੀ ਪਾਰਟੀ ਦੀ ਅਗਵਾਈ 'ਚ ਸਰਕਾਰ ਬਣਨੀ ਹੈ, ਕਿਉਂਕਿ ਉੱਥੇ ਮਨਪ੍ਰੀਤ ਇਆਲੀ, ਦੇਖੋ ਤੁਸੀਂ, ਅੰਮ੍ਰਿਤਪਾਲ ਦਾ ਮੈਂ ਬੈਕਅਪ ਦੱਸ ਰਿਹਾ ਪੋਲੀਟੀਕਲ, ਅੰਮ੍ਰਿਤਪਾਲ ਦਾ ਹਜੇ ਪੋਲੀਟੀਕਲ ਬੈਕਅਪ ਕੌਣ ਹੈ? ਉਹਨਾਂ ਦੀ ਪਾਰਟੀ ਬਹੁਤ ਵੱਡਾ ਸੰਗਠਨ ਨਹੀਂ ਬਣ ਸਕੀ, ਉਹਨਾਂ ਦੇ ਕਈ ਲੀਡਰ ਹੈਗੇ ਨੇ, ਉਹਨਾਂ ਦੇ ਪਿਤਾ ਨੇ, ਸੰਘਰਸ਼ ਕਰ ਰਹੇ ਨੇ, ਲੇਕਿਨ ਪੰਜ ਮੈਂਬਰੀ ਕਮੇਟੀ ਬਹੁਤ ਵੱਡਾ ਬੈਕਅਪ ਹੈ, ਪੰਥਕ ਕੌਂਸਲ ਬਹੁਤ ਵੱਡਾ ਬੈਕਅਪ ਹੈ। ਬੀਬੀ ਸਤਵੰਤ ਕੌਰ ਭਾਈ ਅਮਰੀਕ ਸਿੰਘ ਉਹਨਾਂ ਦੀ ਧੀ ਹੈ। ਬੀਬੀ ਸਤਵੰਤ ਕੌਰ ਨੇ ਜਿੱਦਣ ਇਹ ਕਹਿਤਾ ਨਾ ਅਸੀਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ, ਪੰਜ ਮੈਂਬਰੀ ਕਮੇਟੀ ਨੇ ਇਹ ਕਹਿਤਾ, ਚਾਰ ਮੈਂਬਰ ਹੀ ਮੰਨ ਲਓ, ਭਾਵੇਂ ਵਡਾਲਾ ਸਾਹਿਬ ਗਿਆਨੀ ਹਰਪ੍ਰੀਤ ਨਾਲ ਚਲੇ ਜਾਣ, ਸੰਤਾ ਸਿੰਘ ਉਮੈਦਪੁਰ, ਇਕਬਾਲ ਸਿੰਘ ਝੁੰਦਾ, ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ, ਜਿੱਦਣ ਇਹ ਚਾਰ ਪੰਜ ਲੋਕਾਂ ਨੇ ਕਹਿਤਾ ਕਿ ਅਸੀਂ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਦਾ ਚਿਹਰਾ ਦੇਖਣਾ ਚਾਹੁੰਦੇ ਹਾਂ, ਪੰਜਾਬ ਦੀ ਪੰਥਕ ਪੋਲਿਟਿਕਸ ਬਦਲਣੀ ਆ ਉਸ ਦਿਨ।
ਉਸ ਦਿਨ ਇਹ ਮੰਨਿਆ ਜਾਊਗਾ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚੋਂ ਇਹਨਾਂ ਚਾਰ ਲੀਡਰਾਂ ਨੇ ਵਾਰਿਸ ਪੰਜਾਬ ਜਥੇਬੰਦੀ ਦੇ ਨਾਲ ਮਿਲ ਕੇ ਨਵੀਂ ਪੰਥਕ ਲਾਈਨ ਅਡਾਪਟ ਕਰ ਲਈ, ਕਿਉਂਕਿ ਹਜੇ ਵੀ ਇਹ ਗੱਲ ਉੱਥੇ ਖੜੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਕਈ ਸਾਥੀ ਉਹ ਬੀਜੇਪੀ ਦੇ ਖਿਲਾਫ ਨਹੀਂ ਬੋਲ ਰਹੇ। ਉਹ ਗੱਲਾਂ ਜ਼ਰੂਰ ਕਰੀ ਜਾਂਦੇ ਨੇ ਵੀ ਕੇਂਦਰ ਸਰਕਾਰ ਦੇ ਖਿਲਾਫ ਅੰਦੋਲਨ ਕਰਾਂਗੇ, ਸਿੱਖਾਂ ਦੇ ਮਸਲੇ ਨਹੀਂ ਨਿਬੇੜੇ ਜਾ ਰਹੇ, ਪਰ ਕਦੇ ਵੀ ਪੁਨਰ ਸੁਰਜੀਤ ਅਕਾਲੀ ਦਲ ਦੀ ਲੀਡਰਸ਼ਿਪ ਇਹ ਨਹੀਂ ਕਹਿੰਦੀ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ, ਕਿਸੇ ਕੀਮਤ ਤੇ ਨਹੀਂ ਕਰਨਾ। ਮਤਲਬ ਉਹਨਾਂ ਦੀ ਇਨਕਲੀਨੇਸ਼ਨ ਬੀਜੇਪੀ ਵੱਲ ਹੈ, ਲੇਕਿਨ ਇਆਲੀ ਦੀ ਨਹੀਂ ਹੈ। ਉਹ ਸਪਸ਼ਟ ਹੈ ਕਿ ਬੀਜੇਪੀ ਨਾਲ ਨਹੀਂ ਜਾਣਾ ਤੇ ਅੰਮ੍ਰਿਤਪਾਲ ਨਾਲ ਜਾ ਸਕਦੇ ਹਾਂ ਅਸੀਂ ਉੱਤੇ, ਉਹ ਚਾਹੁੰਦਾ ਵੀ ਜਾਓ। ਜਦੋਂ ਬੈਕਅਪ ਆ ਗਿਆ ਅੰਮ੍ਰਿਤਪਾਲ ਨੂੰ ਇਹਨਾਂ ਚਾਰ ਪੰਥਕ ਕੌਂਸਲ ਦੇ ਲੀਡਰਾਂ ਦਾ, ਫਿਰ ਅੰਮ੍ਰਿਤਪਾਲ ਦੇ ਵਾਰਿਸ ਪੰਜਾਬ ਦੀ ਜਥੇਬੰਦੀ ਦਾ ਬੈਕਅਪ ਹੈ, ਬਹੁਤ ਸਾਰੇ ਨੌਜਵਾਨਾਂ ਦਾ ਬੈਕਅਪ ਹੈ, ਤੇ ਅੰਮ੍ਰਿਤਪਾਲ ਜਦੋਂ ਸੁਖਬੀਰ ਬਾਦਲ ਦੇ ਸਾਹਮਣੇ ਖੜਾ ਹੋ ਗਿਆ, ਪੰਜਾਬ ਦੇ ਲੋਕਾਂ ਲਈ ਜਦੋਂ ਚੁਆਇਸ ਇਸ ਰੂਪ 'ਚ ਕਰਨੀ ਹੈ ਕਿ ਤੁਸੀਂ ਅੰਮ੍ਰਿਤਪਾਲ ਨੂੰ ਚੁਣਨਾ ਹੈ ਜਾਂ ਸੁਖਬੀਰ ਬਾਦਲ ਨੂੰ, ਉਦੋਂ ਸਥਿਤੀ ਵੱਖਰੀ ਹੋਣੀ। ਅੰਮ੍ਰਿਤਪਾਲ ਪਾਰਲੀਮੈਂਟ 'ਚ ਇਸ ਕਰਕੇ ਨਹੀਂ ਜਾ ਰਿਹਾ ਕਿਉਂਕਿ ਪੰਜਾਬ ਦੀ ਸਰਕਾਰ ਨਹੀਂ ਚਾਹੁੰਦੀ, ਪਰ ਅੰਮ੍ਰਿਤਪਾਲ ਨੇ ਮੈਂਬਰ ਪਾਰਲੀਮੈਂਟ ਦੀ ਸਹੁੰ ਤਾਂ ਚੱਕੀ ਨਾ, ਉਹਨੂੰ ਸਹੁੰ ਚੁਕਾਉਣ ਤੋਂ ਤਾਂ ਕਿਸੇ ਨੇ ਨਹੀਂ ਰੋਕਿਆ। ਤੇ ਜੇ ਅੰਮ੍ਰਿਤਪਾਲ ਦੀ ਪਾਰਟੀ ਜਿੱਤ ਜਾਂਦੀ ਹੈ, ਪੰਥਕ ਕੌਂਸਲ ਸਾਰੇ ਜੋੜ ਤੋੜ ਕਰਕੇ, ਤੇ ਮੁੱਖ ਮੰਤਰੀ ਦੀ ਸਹੁੰ ਅੰਮ੍ਰਿਤਪਾਲ ਨੂੰ ਉਹਦੇ ਬਿਨਾਂ ਚੋਣ ਲੜੇ ਚੁਕਾਈ ਜਾ ਸਕਦੀ ਹੈ। ਤੇ ਜੇ ਮੁੱਖ ਮੰਤਰੀ ਦੀ ਸਹੁੰ ਹੀ ਚੁਕਾਤੀ ਅੰਮ੍ਰਿਤਪਾਲ ਸਿੰਘ ਨੂੰ, ਤੇ ਫੇਰ ਉਹਦੇ ਤੇ ਨਾਸਾ ਕੌਣ ਲਾਊ, ਐਨਐਸਏ ਕੌਣ ਲਾਊਗਾ ਜੀ? ਤੁਸੀਂ ਮੈਨੂੰ ਦੱਸੋ। ਇਹ ਕਿਸੇ ਤਰ੍ਹਾਂ ਦਾ ਕਨਸਟੀਟਿਊਸ਼ਨਲ ਕ੍ਰਾਈਸਿਸ ਨਹੀਂ ਬਣਨਾ। ਅਗਰ ਉਹ ਐਮਐਲਏ ਦੀ ਚੋਣ ਜੇਲ੍ਹ 'ਚ ਬਹਿ ਕੇ ਲੜਦਾ ਹੈ, ਜਿੱਤ ਜਾਂਦਾ ਹੈ, ਉਹ ਬਤੌਰ ਐਮਐਲਏ ਵੀ ਸਹੁੰ ਚੱਕੇਗਾ। ਤੇ ਜਦੋਂ ਸਭ ਨੇ ਉਹਨੂੰ ਵਿਧਾਇਕ ਦਲ ਦਾ ਲੀਡਰ ਬਣਾ ਲਿਆ, ਜੇ ਸਰਕਾਰ ਹੀ ਉਹਨਾਂ ਦੀ ਬਣ ਰਹੀ ਹੋਣੀ ਤੇ ਦੂਜੀ ਸਰਕਾਰ ਨੇ ਤਾਂ ਅਸਤੀਫਾ ਹੀ ਦੇ ਦੇਣਾ ਨਾ। ਸੋ ਸਹੁੰ ਚੁਕਾਉਣ ਦੀ ਰੁਕਾਵਟ ਨਹੀਂ। Bhagwant mann ਜਿਹੜੀ ਅੰਮ੍ਰਿਤਪਾਲ ਨੂੰ ਸਹੁੰ ਮੈਂਬਰ ਪਾਰਲੀਮੈਂਟ ਦੀ ਚੁਕਾਈ ਗਈ ਨਾ, ਤੇ ਜੇ ਉਹਨੂੰ ਮੁੱਖ ਮੰਤਰੀ ਦੀ ਵੀ ਸਹੁੰ ਚੁਕਾਤੀ, ਫਿਰ ਤਾਂ ਉਹ ਮੁੱਖ ਮੰਤਰੀ ਹੈ। ਹੁਣ ਕਿਉਂਕਿ ਉਹ ਐਮਪੀ ਹੈ, ਪੰਜਾਬ ਦੀ ਸਰਕਾਰ ਦਾ ਮੁੱਖ ਮੰਤਰੀ ਹੋਰ ਹੈ, ਉਹਨੇ ਪਰਮਿਸ਼ਨ ਨਹੀਂ ਦਿੱਤੀ ਪਾਰਲੀਮੈਂਟ 'ਚ ਜਾਣ ਦੀ। ਤੇ ਜਦੋਂ ਸਰਕਾਰ ਹੀ ਬਦਲ ਗਈ, ਸਰਕਾਰ ਹੀ ਨਹੀਂ ਰਹਿਣੀ, ਤੇ ਫਿਰ ਜਿਹਨੂੰ ਤੁਸੀਂ ਮੁੱਖ ਮੰਤਰੀ ਚੁਣਿਆ, ਫਿਰ ਉਹਨੇ ਹੀ ਫੈਸਲੇ ਕਰਨੇ ਆ। ਸੋ ਇਸ ਕਰਕੇ ਭਾਵੇਂ ਇਹ ਹਾਈਪੋਥੈਟੀਕਲ ਹੈ, ਇਹ ਭਾਵੇਂ ਇਹ ਬਹੁਤ ਐਂ ਲੱਗਦਾ ਕਿ ਮੈਂ ਬਹੁਤ ਵੱਡੀ ਗੱਲ ਕਰਤੀ, ਪਰ ਪੋਲਿਟਿਕਸ 'ਚ ਕੁਝ ਵੀ ਸੰਭਵ ਹੈ। ਜਦੋਂ ਅੰਨਾ ਹਜ਼ਾਰੇ ਨਾਲ ਅੰਦੋਲਨ 'ਚ ਬੈਠਾ ਸੀ ਕੇਜਰੀਵਾਲ ਔਰ Bhagwant mann ਸਾਰੇ ਜਾਂਦੇ ਸੀ, ਮੈਂ ਬੜੀ ਨੇੜਿਓਂ ਦੇਖਿਆ ਇਹਨਾਂ ਨੂੰ, ਇਹਨਾਂ ਦੇ ਮੰਚ ਤੋਂ 5 ਮੀਟਰ ਦੇ ਫਾਸਲੇ ਤੋਂ ਸਾਰਿਆਂ ਨੂੰ ਦੇਖਿਆ, ਮਿਲਿਆ ਵੀ ਹਾਂ।
ਤੇ ਦੇਖੋ, ਇਹਨਾਂ ਨੇ ਦਿੱਲੀ 'ਚ ਵੀ ਸਰਕਾਰ ਬਣਾਤੀ, ਤਿੰਨ ਵਾਰ ਪੰਜਾਬ 'ਚ ਵੀ ਬਣਾ ਲਈ। ਕਮਜ਼ੋਰ ਨਾ ਸਮਝੋ, ਅੰਦੋਲਨ ਦੀ ਤਾਕਤ ਤਕੜੀ ਹੁੰਦੀ ਹੈ। ਅੰਮ੍ਰਿਤਪਾਲ ਐਮਪੀ, ਉਹ ਵੀ ਇੱਕ ਅੰਦੋਲਨ 'ਚ ਹੀ ਬਣਿਆ ਨਾ। ਹੁਣ ਅੰਮ੍ਰਿਤਪਾਲ ਜੇਲ੍ਹ 'ਚ ਹੈ, ਪਰ ਉਹ ਤਾਕਤ ਪੰਥਕ ਕੌਂਸਲ, ਚਾਰ ਪੰਜ ਵੱਡੇ ਚਿਹਰੇ, ਅਗਰ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਨੂੰ ਬੈਕਅਪ ਦਿੱਤਾ ਤੇ ਕੰਪੀਟੀਸ਼ਨ ਸੁਖਬੀਰ ਬਾਦਲ ਵਰਸਸ ਅੰਮ੍ਰਿਤਪਾਲ ਬਣਾਤਾ ਪੰਜਾਬ 'ਚ, ਸਿੱਖ ਪੋਲਿਟਿਕਸ 'ਚ, ਤੇ ਸਿੱਖ ਵੋਟਾਂ ਦਾ ਧਰੁਵੀਕਰਨ, ਜਾਂ ਤਾਂ ਸੁਖਬੀਰ ਵਾਲੇ ਪਾਸੇ ਵੋਟ ਜਾਊਗੀ ਜਾਂ ਅੰਮ੍ਰਿਤਪਾਲ ਵਾਲੇ ਪਾਸੇ ਜਾਊਗੀ। ਜਦੋਂ ਅੰਮ੍ਰਿਤਪਾਲ ਸਿੰਘ ਨੂੰ ਬੈਕਅਪ ਕਰਨ ਵਾਲੇ ਮੋਡਰੇਟ ਲੋਕ ਨੇ ਨਾਲ, ਕੱਟੜਵਾਦੀ ਨਹੀਂ ਹੈ, ਮਨਪ੍ਰੀਤ ਇਆਲੀ, ਸੰਤਾ ਸਿੰਘ ਉਮੈਦਪੁਰ, ਇਹ ਕੱਟੜਵਾਦ ਨਹੀਂ ਹੈ, ਕੱਟੜਵਾਦੀ ਨਹੀਂ ਹੈ। ਔਰ ਇਹਨਾਂ ਨੇ ਅੰਮ੍ਰਿਤਪਾਲ ਸਿੰਘ ਤੋਂ ਵੀ ਸਟੇਟਮੈਂਟਾਂ ਦਵਾਉਣੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦੇ ਏਜੰਡੇ ਤੋਂ ਬਿਨਾਂ ਲੋਕਤੰਤਰਿਕ ਤਰੀਕੇ ਨਾਲ ਚੋਣਾਂ 'ਚ ਅੱਗੇ ਵਧੇਗਾ, ਤੇ ਪੰਥਕ ਵੋਟ ਪਏਗੀ, ਕਿਉਂਕਿ ਮੁੱਦੇ ਨਸ਼ਿਆਂ ਦੇ ਖਿਲਾਫ ਲੜਾਈ ਹੈ, ਪੰਜਾਬ 'ਚ ਬੇਰੁਜ਼ਗਾਰੀ ਹੈ ਯੂਥ ਦੀ। ਔਰ ਸਤਵੰਤ ਸਿੰਘ ਔਰ ਭਾਈ ਅਮਰੀਕ ਸਿੰਘ ਦਾ ਪਰਿਵਾਰ ਅਗਰ ਕਹੂਗਾ, ਬੀਬੀ ਸਤਵੰਤ ਕੌਰ ਔਰ ਭਾਈ ਅਮਰੀਕ ਸਿੰਘ ਦਾ ਪਰਿਵਾਰ, ਕਿ ਅਸੀਂ ਅੰਮ੍ਰਿਤਪਾਲ ਨੂੰ ਬੈਕ ਕਰਦੇ ਹਾਂ, ਤੇ ਉਹਨੇ ਪੰਥਕ ਪੋਲਿਟਿਕਸ ਦੀ ਦਿਸ਼ਾ ਬਦਲਣੀ ਹੈ। ਸੋ ਅਸੀਂ ਇਹਨੂੰ ਹਲਕੇ 'ਚ ਨਹੀਂ ਲੈ ਸਕਦੇ। ਸਮੇਂ-ਸਮੇਂ ਤੇ ਪੰਜਾਬ 'ਚ ਪੰਥਕ ਲਹਿਰਾਂ ਬਣੀਆਂ ਨੇ। ਦੇਖੋ, ਸਿਮਰਨਜੀਤ ਸਿੰਘ ਮਾਨ ਕਿੰਨੇ ਜਿੱਤ ਗਏ ਸੀ ਐਮਪੀ ਆ, ਹੁਣ ਵੀ ਅੰਮ੍ਰਿਤਪਾਲ ਸਿੰਘ ਜਿੱਤੇ, ਸਰਬਜੀਤ ਸਿੰਘ ਖਾਲਸਾ ਜਿੱਤੇ, ਤੇ ਪ੍ਰਕਾਸ਼ ਸਿੰਘ ਬਾਦਲ ਵੀ ਕਈ ਵਾਰੀ ਲਹਿਰ ਬਣਾ ਕੇ ਜਿੱਤਿਆ। 1997 ਚ ਜਦੋਂ ਆਇਆ ਪ੍ਰਕਾਸ਼ ਸਿੰਘ ਬਾਦਲ, ਜਦੋਂ ਬੇਅੰਤ ਸਿੰਘ ਦੀ ਸਰਕਾਰ ਖਤਮ ਹੋਈ, ਉਹ ਤੋਂ ਬਾਅਦ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਬਣਿਆ ਹੈ। ਉਹਨਾਂ ਸਮਿਆਂ 'ਚ ਜਦੋਂ ਬੀਬੀ ਭੱਠਲ ਵੀ ਮੁੱਖ ਮੰਤਰੀ ਰਹੇ ਨੇ ਤੇ ਅਕਾਲੀ ਦਲ ਉਦੋਂ ਲਹਿਰ ਦੇ ਰੂਪ 'ਚ ਆਇਆ। ਸੋ ਪੰਥਕ ਲਹਿਰਾਂ ਅਕਾਲੀ ਪੋਲਿਟਿਕਸ 'ਚ ਚੱਲਦੀਆਂ ਨੇ। ਸੋ ਇਸ ਕਰਕੇ ਸੁਖਬੀਰ ਬਾਦਲ ਦੇ ਸਾਹਮਣੇ ਅੰਮ੍ਰਿਤਪਾਲ ਆ ਕੇ ਪੰਜਾਬ 'ਚ ਪੰਥਕ ਪੋਲਿਟਿਕਸ ਔਰ ਸਿੱਖ ਵੋਟ ਦਾ ਕੰਪੀਟੀਸ਼ਨ ਵੱਡਾ ਹੋ ਜੇ ਤੇ ਸਿੱਖ ਵੋਟ ਆਪ ਨੂੰ, ਕਾਂਗਰਸ ਨੂੰ, ਬੀਜੇਪੀ ਨੂੰ ਪੈਣ ਦੀ ਬਜਾਏ ਜ਼ਿਆਦਾ ਨਾ ਪਵੇ, ਪੈਣੀ ਉਹਨਾਂ ਨੂੰ ਵੀ ਹੈ, ਬੀਜੇਪੀ ਨੂੰ ਔਰ ਕਾਂਗਰਸ ਨੂੰ ਘਟ ਸਕਦੀ ਹੈ ਪੰਥਕ ਵੋਟ, ਲੇਕਿਨ ਆਪ ਨੂੰ ਪੈਣੀ ਹੈ। ਤੇ ਉਹਦਾ ਇੱਕ ਹਿੱਸਾ ਅਗਰ ਬੀਜੇਪੀ ਜਾਂ ਕਾਂਗਰਸ ਨੂੰ ਜਾਣ ਦੀ ਬਜਾਏ ਪੁਨਰ ਸੁਰਜੀਤ ਜਾਂ ਪੁਨਰ ਸੁਰਜੀਤ ਤੋਂ ਭਾਵ ਅੰਮ੍ਰਿਤਪਾਲ ਵਾਲੇ ਪਾਸੇ ਆ ਜੇ, ਵਾਰਿਸ ਪੰਜਾਬ ਦੇ ਆ ਜੇ, ਤੇ ਫਿਰ ਇਹ ਕੁਝ ਵੀ ਹੋ ਸਕਦਾ ਪੰਜਾਬ ਦੀ ਪੋਲਿਟਿਕਸ 'ਚ।
ਠੀਕ ਹੈ, ਬਿਲਕੁਲ ਇਹ ਸਥਿਤੀ। ਡੱਲਾ ਸਾਹਿਬ, ਤੁਸੀਂ ਵਿਸ਼ਲੇਸ਼ਣ ਸਾਂਝਾ ਕੀਤਾ ਆਪਣਾ, ਉਹਦੇ ਵਾਸਤੇ ਧੰਨਵਾਦ। ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
ਬਹੁਤ ਧੰਨਵਾਦ ਜੀ।